ਫਿਲੌਰ ਦੇ ਸ੍ਰੀ ਗੁਰੂ ਰਵਿਦਾਸ ਮੰਦਰ ਸੱਤ ਮੰਜ਼ਲਾ ਦੀ ਨਵੀਂ ਪ੍ਰਬੰਧਕ ਕਮੇਟੀ ਦੀ ਚੋਣ ਵਾਸਤੇ ਇਸ ਤਰੀਕ ਨੂੰ ਹੋਵੇਗੀ ਮੀਟਿੰਗ। ਫਿਲੋਰ ਨੂਰ ਮਹਿਲ ਰੋਡ ਤੇ ਸਥਿਤ ਸੱਤ ਮੰਜ਼ਲਾ ਸ੍ਰੀ ਗੁਰੂ ਰਵਿਦਾਸ ਮੰਦਰ ਦੀ ਨਵੀਂ ਪ੍ਰਬੰਧਕ ਕਮੇਟੀ ਦੀ ਚੋਣ ਮਿਤੀ 26 ਅਕਤੂਬਰ 2025 ਨੂੰ ਰੱਖੀ ਗਈ ਸੀ। ਬਹੁਤ ਸਾਰੇ ਮੁਹੱਲਾ ਵਾਸੀ ਸ੍ਰੀ ਗੁਰੂ ਰਵਿਦਾਸ ਮੰਦਰ ਦੇ ਕਮਿਊਨਿਟੀ ਹਾਲ ਵਿਖੇ ਪੁੱਜੇ। ਲੇਕਿਨ ਕੁਝ ਮੁਹੱਲਾ ਵਾਸੀ ਅਤੇ ਪੁਰਾਣੀ ਕਮੇਟੀ ਦੇ ਮੈਂਬਰ ਕਿਸੇ ਕਾਰਨਾਂ ਕਰਕੇ ਮੀਟਿੰਗ ਵਿੱਚ ਹਾਜ਼ਰ ਨਹੀਂ ਹੋ ਪਾਏ। ਇਕੱਠੇ ਹੋਏ ਮੁਹੱਲਾ ਵਾਸੀਆਂ ਨੇ ਇੱਕ ਮਤਾ ਪਾ ਕੇ ਸ੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੀ ਚੋਣ ਸਬੰਧੀ ਮੀਟਿੰਗ 2 ਨਵੰਬਰ 2025 ਦਿਨ ਐਤਵਾਰ ਸਵੇਰੇ 9 ਵਜੇ ਸ੍ਰੀ ਗੁਰੂ ਰਵਿਦਾਸ ਮੰਦਰ ਨੂਰ ਮਹਿਲ ਰੋਡ ਦੇ ਕਮਿਊਨਿਟੀ ਹਾਲ ਵਿਖੇ ਰੱਖੀ ਗਈ ਹੈ। ਸੋ ਆਪ ਸਾਰੇ ਮੁਹੱਲਾ ਵਾਸੀ ਸਮੇਂ ਸਿਰ ਪੁੱਜ ਕੇ ਆਪੋ ਆਪਣੇ ਵਿਚਾਰ ਦਿਓ ਤਾਂ ਨਵੀਂ ਕਮੇਟੀ ਮੈਂਬਰਾਂ ਦੀ ਚੋਣ ਹੋ ਸਕੇ ਅਤੇ ਗੁਰੂ ਘਰ ਦੇ ਰਹਿੰਦੇ ਬਾਕੀ ਕੰਮ ਜਲਦੀ ਪੂਰੇ ਕੀਤੇ ਜਾਣ। AP news Punjabi ਲਈ ਫਿਲੋਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ 26/10/2025 ਨੂੰ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਮਹੱਲਾ ਨਿਵਾਸੀਆਂ ਨੇ ਰਲ ਕੇ ਸਰਬਸੰਮਤੀ ਨਾਲ ਫੈਸਲਾ ਲਿਆ ਹੈ, ਜੋ ਪਿਛਲੇ ਸਾਲ 2/11/2024 ਨੂੰ ਮਤਾ ਪਾਇਆ ਗਿਆ ਸੀ ਕਿ ਅਗਲੇ ਸਾਲ ਨਵੀਂ ਕਮੇਟੀ ਚੁਣੀ ਜਾਵੇਗੀ। ਉਸ ਸੰਬੰਧੀ ਸਾਰਿਆਂ ਨੂੰ ਮਤਾ ਪਾਇਆ ਗਿਆ ਹੈ ਕਿ ਹੁਣ 2/11/2025 ਨੂੰ ਐਤਵਾਰ ਨੂੰ ਸਵੇਰ 9 ਵਜੇ ਮੀਟਿੰਗ ਰੱਖੀ ਗਈ ਹੈ। ਸਾਰੇ ਸੱਜਣ ਮਿੱਤਰ ਗੁਰੂ ਦੇ ਪਿਆਰੇ ਪਹੁੰਚ ਕੇ ਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਆਪਣੇ ਆਪਣੇ ਵਿਚਾਰ ਦੱਸ ਕੇ ਸ਼ੁਭ ਕਾਮਨਾਵਾਂ ਕਰਨ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਿਤੀ 26/10/2025 ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ, ਜੋ ਕਿ ਕੁਝ ਕਾਰਨਾਂ ਕਰਕੇ ਉਹ ਰੱਦ ਕਰ ਦਿੱਤੀ ਗਈ ਹੈ। ਇਹ ਮੀਟਿੰਗ 2/11/2025 ਨੂੰ ਰੱਖ ਦਿੱਤੀ ਗਈ ਹੈ ਕਿ ਜੋ ਕਿ ਦਿਨ ਐਤਵਾਰ, ਜਿਹਦੇ ਵਿੱਚ ਸਭ ਮੁਹੱਲਾ ਨਿਵਾਸੀਆਂ ਨੇ ਬੇਨਤੀ ਕੀਤੀ ਹੈ ਕਿ ਜੋ ਕੁਝ ਕਮੇਟੀ ਨੂੰ ਦੁਬਾਰਾ ਚੇਂਜ ਕਰਕੇ ਤੇ ਨਵੇਂ ਸਿਰੋਂ ਕਮੇਟੀ ਦੀ ਸਿਰਜਣਾ ਕੀਤੀ ਜਾਵੇ। ਤੇ ਸਭ ਮੁਹੱਲਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਵਿਚਾਰ ਦੇਣ ਵਾਸਤੇ, ਨਵੀਂ ਕਮੇਟੀ ਨੂੰ ਚੁਣਨ ਵਾਸਤੇ ਸ੍ਰੀ ਗੁਰੂ ਰਵਿਦਾਸ ਮੰਦਰ ਨੂਰਮਹਿਲ ਰੋਡ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਟਾਈਮ 9 ਵਜੇ, ਠੀਕ 9 ਵਜੇ ਕਮੇਟੀ ਦੀ ਮੀਟਿੰਗ ਆਰੰਭ ਹੋਵੇਗੀ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।